ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੰਚਾਇਤੀ ਚੋਣਾਂ ਦੀ ਤਰੀਕ ਨੂੰ ਲੈ ਕੇ ਮਜੀਠੀਆ ਦਾ ਪੰਜਾਬ ਸਰਕਾਰ ਤੇ ਨਿਸ਼ਾਨਾ, ਕਿਹਾ ਸਰਪੰਚੀ ਦੀਆਂ ਚੋਣਾਂ 'ਚ ਕੀਤੀ ਜਾ ਰਹੀ ਹੈ ਧਾਂਦਲੀ। ਸੀਐਮ ਮਾਨ ਦੀ ਸਿਹਤ ਜਾਣਕਾਰੀ ਨੂੰ ਲੈ ਕੇ ਮਜੀਠੀਆ ਦਾ ਵਾਰ, ਕਿਹਾ ਮੁੱਖ ਮੰਤਰੀ ਦੀ ਸਿਹਤ ਸੰਬੰਧੀ ਜਾਣਕਾਰੀ ਲੁਕਾਉਣਾ ਪੰਜਾਬੀਆਂ ਨਾਲ ਧੋਖਾ। ਗੁਰਦਾਸਪੁਰ 'ਚ ਨਿੱਜੀ ਹਸਪਤਾਲ 'ਚ ਮਰੀਜ਼ ਦੀ ਹੋਈ ਮੌਤ ਨੂੰ ਲੈ ਕੇ ਪਰਿਵਾਰ ਨੇ ਕੀਤਾ ਹੰਗਾਮਾ। ਪੱਥਰੀ ਦੇ ਆਪਰੇਸ਼ਨ ਦੌਰਾਨ ਹੋਈ ਮੌਤ ਤੋਂ ਬਾਅਦ ਹਸਪਤਾਲ ਤੇ ਲਗਾਏ ਸਹੀ ਇਲਜ਼ਾਮ ਨਾ ਕਰਨ ਦੇ ਇਲਜ਼ਾਮ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਸਰਕਾਰ ਤੇ ਸ਼ਬਦੀ ਹਮਲੇ ਕੀਤੇ ਗਏ। ਉਹਨਾਂ ਕਿਹਾ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਪੰਜਾਬ ਦੇ ਵਿੱਚ ਡੀਏਪੀ ਦੀ ਐਸਐਮਐਸ ਸਭ ਤੋਂ ਵੱਧ ਕੇ ਦੇਖਣ ਨੂੰ ਮਿਲ ਰਹੀ ਹੈ ਤੇ ਡੀਏਪੀ ਦੀ ਕਾਲਾਬਾਜ਼ਾਰੀ ਵੀ ਸ਼ੁਰੂ ਹੋ ਚੁੱਕੀ ਹੈ। ਮਜੀਠੀਆ ਨੇ ਕਿਹਾ ਕਿ ਪੰਚਾਇਤੀ ਚੋਣਾਂ ਆ ਰਹੀਆਂ ਨੇ ਤੇ ਲੋਕਤੰਤਰ ਦੀ ਸ਼ੁਰੂਆਤ ਹੀ ਪੰਚਾਇਤੀ ਚੋਣਾਂ ਤੋਂ ਹੁੰਦੀ ਹੈ ਤੇ ਲੇਕਿਨ ਪੰਚਾਇਤੀ ਚੋਣਾਂ ਦੇ ਲਈ ਅਜਿਹੀ ਤਰੀਕ ਰੱਖੀ ਗਈ ਜਿਸ ਦੌਰਾਨ ਪਿੰਡਾਂ ਦੇ ਲੋਕ ਆਪਣੇ ਕੰਮਕਾਜ 'ਚ ਜ਼ਿਆਦਾ ਰੁੱਝੇ ਹੁੰਦੇ ਨੇ।
ਪੰਚਾਇਤੀ ਰਾਜ ਇਲੈਕਸ਼ਨ ਕਰਾਉਣ
ਉਹਨਾਂ ਕਿਹਾ ਕਿ ਕੁੱਲ ਮਿਲਾ ਕੇ ਪੰਜਾਬ ਸਰਕਾਰ ਸਰਪੰਚੀ ਚੋਣਾਂ ਵਿੱਚ ਧਾਂਦਲੀ ਕਰ ਰਹੀ ਹੈ।
ਰਾਜ ਇਲੈਕਸ਼ਨ ਕਰਾਉਣ ਦੀ ਕਿਸ ਕਿਸਮ ਦੀ ਸੀ, ਇਹ ਤੋਂ ਅੰਦਾਜ਼ਾ ਲਾ ਲਓ ਕਿ ਜੇ ਕੋਈ ਐਮਪੀ ਦੀ ਵੋਟ ਪਾ ਰਿਹਾ ਕਿ ਉਹਨੂੰ ਪੰਚਾਇਤ ਦੀ ਜਿਹੜੀ ਇਲੈਕਸ਼ਨ ਆ ਰਹੀ ਹੈ 24 ਐਂਡ 'ਚ ਉਹ ਅਧਿਕਾਰ ਹੈ ਕਿ ਨਹੀਂ ਹੈ। ਮਗਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਵੋਟਰ ਲਿਸਟ ਚੁੱਕ ਲਈ 1/1/23, ਮਤਲਬ ਕਿ ਜੋ 22 ਤੱਕ ਵੋਟਾਂ ਬਣੀਆਂ ਨੇ ਉਹ ਪੈਣਗੀਆਂ, 23 'ਚ ਜੋ ਵੋਟਾਂ ਬਣੀਆਂ ਉਹ ਨਹੀਂ ਪੈਣੀਆਂ, 2024 'ਚ ਜੋ ਹੁਣ ਤੱਕ ਵੋਟਾਂ ਬਣ ਗਈਆਂ ਉਹ ਨਹੀਂ ਪੈਣੀਆਂ। ਕੀ ਇਹ ਤੁਹਾਡਾ ਫੰਡਾਮੈਂਟਲ ਰਾਈਟ ਦਾ, ਅਧਿਕਾਰ ਦਾ, ਜੋ ਫੰਡਾਮੈਂਟਲ ਰਾਈਟ ਸਾਨੂੰ ਮਿਲਿਆ ਸਾਡੇ ਸੰਵਿਧਾਨ ਵੱਲੋਂ, ਕੀ ਉਹਦਾ ਘਾਣ ਨਹੀਂ?
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਿਛਲੇ 48 ਘੰਟਿਆਂ ਤੋਂ ਫੋਰਟਿਸ ਹਸਪਤਾਲ ਮੋਹਾਲੀ ਵਿਖੇ ਜ਼ੇਰ ਇਲਾਜ ਨੇ, ਜਿਨ੍ਹਾਂ ਦੀ ਸਿਹਤ ਬਾਰੇ ਪਾਰਟੀ ਵੱਲੋਂ ਲੋਕਾਂ ਨੂੰ ਸਹੀ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਜਾ ਰਹੀ ਹੈ। ਇਸ ਤੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਤੰਜ ਕੱਸਦੇ ਕਿਹਾ ਕਿ ਮੁੱਖ ਮੰਤਰੀ ਬਾਰੇ ਸਹੀ ਜਾਣਕਾਰੀ ਲੋਕਾਂ ਨੂੰ ਮੁਹੱਈਆ ਕਰਾਉਣਾ ਪਾਰਟੀ ਦਾ ਫਰਜ਼ ਬਣਦਾ ਹੈ ਤੇ ਉਹ ਚਾਹੁੰਦੇ ਨੇ ਕਿ ਮੁੱਖ ਮੰਤਰੀ ਜਲਦੀ ਸਿਹਤਯਾਬ ਹੋ ਕੇ ਸੂਬੇ ਦੇ ਕੰਮ ਕਰਨ।
ਕੋਈ ਹੋ ਸਕਦਾ, ਮਤਲਬ ਆਈ ਵਿਸ਼ them well, ਉਹਨਾਂ ਦੀ ਸਿਹਤ ਜਾਬਤਾ ਹੋਵੇ, ਉਹ ਠੀਕ ਹੋਣ। ਮਗਰ ਜੇ ਤੁਸੀਂ ਆਪ ਦੀ ਬਾਡੀ ਨੂੰ ਅਬਿਊਜ਼ ਕਰੀ ਜਾਓ, ਯੂਜ਼ ਅਬਿਊਜ਼ ਕਰੀ ਜਾਓ, ਫਿਰ ਤੁਸੀਂ ਵੀ ਥੋੜਾ ਬਹੁਤਾ ਸੋਚਣਾ ਪੈਣਾ। ਔਰ ਮੈਨੂੰ ਚਿੰਤਾ ਕਿੱਥੋਂ ਹੋਈ, ਕਿੱਥੋਂ ਮੇਰਾ ਕੰਸਰਨ ਪੈਦਾ ਹੋਇਆ, ਇਹ ਬਾਰਡਰ ਸਟੇਟ ਹੈ ਜੀ, ਇੰਡੋ ਪਾਕ ਬਾਰਡਰ ਤੇ ਹੈ। ਨੈਸ਼ਨਲ ਸਿਕਿਉਰਿਟੀ ਹਮੇਸ਼ਾ ਇੱਕ ਬੜਾ ਵੱਡਾ ਮੁੱਦਾ ਬਣਦਾ, ਤੁਸੀਂ ਰੋਜ਼ ਰਿਪੋਰਟ ਕਰਦੇ ਹੋ, ਤੇ ਜਿਸ ਦੇ ਹੱਥ 'ਚ ਸੂਬੇ ਦੀ ਕਮਾਨ ਹੋਵੇ, ਦਿਮਾਗੀ ਤੌਰ ਤੇ ਸਰੀਰਕ ਤੌਰ ਤੇ ਉਹ ਪੂਰਾ ਤੰਦਰੁਸਤ ਜੇ ਨਹੀਂ ਹੈ ਔਰ ਉਹਦੀ ਲਾਈਨ ਆਫ ਟਰੀਟਮੈਂਟ ਨਾਲ ਜਾਂ ਉਹਦੀ ਹੈਲਥ ਦੇ ਬਾਰੇ ਕੋਈ ਤੁਸੀਂ ਸੀਕ੍ਰੇਟ ਰੱਖ ਰਹੇ ਹੋ, ਤੁਸੀਂ ਇੱਕ ਤਰੀਕੇ ਨਾਲ ਨੈਸ਼ਨਲ ਸਿਕਿਉਰਿਟੀ ਤੇ ਵੀ ਕੰਪਰੋਮਾਈਜ਼ ਕਰ ਰਹੇ ਹੋ। ਦੇਖੋ, ਇੱਕ ਆਪਣੇ ਕੋਲ ਐਗਜ਼ਾਮਪਲ ਹੈ, ਮੈਂ ਤਾਂ ਕੱਲ ਹਸਪਤਾਲ ਵਾਲਿਆਂ ਨੂੰ ਵੀ ਕਿਹਾ ਕਿ ਜੈ ਲਲਿਤਾ ਜੀ ਦੀ ਅਨਫੋਰਚੂਨੇਟ ਡੈਥ ਹੋ ਗਈ, ਨਾਟ ਕਿ ਮੈਂ ਕਹਿ ਰਿਹਾ ਕੋਈ ਇਹੋ ਜਿਹੇ ਹਾਲਾਤ ਇੱਥੇ ਬਣਨ, ਮਗਰ ਉਹ ਤੋਂ ਬਾਅਦ ਰੌਲਾ ਕਿੰਨਾ ਪਿਆ, ਵਜ਼ੀਰ ਹੀ ਰੌਲਾ ਪਾ ਕੇ ਬਹਿ ਗਏ ਕਿ ਜੀ ਇਹਨੂੰ ਦਵਾਈਆਂ ਨਹੀਂ ਸਹੀ ਦਿੱਤੀਆਂ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਦਾ ਸਹੀ ਟਰੀਟਮੈਂਟ ਨਹੀਂ ਹੋਇਆ। ਔਰ ਉਸ ਵੇਲੇ ਵੀ ਇੱਕ ਵਾਰੀ ਇਨਕੁਆਇਰੀ ਲੱਗੀ ਸੀਬੀਆਈ ਦੀ। ਮਗਰ ਕਹਿਣ ਦਾ ਭਾਵ ਕਿ ਪਾਰਦਰਸ਼ਤਾ ਰੱਖੋ, ਦੱਸੀ ਜਾਓ ਕੀ ਹੈ ਤੁਸੀਂ। ਕਮਾਲ ਹੋ ਗਈ, ਕੱਲ ਮੇਰੇ ਦਾਖਲ ਹੋ ਪਰਸੋਂ ਰਾਤ ਨੂੰ ਹੋਏ ਭਗਵੰਤ ਮਾਨ ਜੀ, ਔਰ ਸਵੇਰ ਤੱਕ ਕਿਸੇ ਨੂੰ ਤੁਹਾਨੂੰ ਖਬਰ ਨਹੀਂ ਸੀ। ਉਹ ਮੈਨੂੰ ਰਾਤ ਖਬਰ ਆ ਗਈ ਸੀ ਕਿ ਉਹ 11:30 12 ਵਜੇ ਦਾਖਲ ਹੋ ਗਏ, ਮਗਰ ਮੈਂ ਤਾਂ ਸੌਂ ਗਿਆ ਸੀਗਾ। ਜਦੋਂ 8, 9, 10 ਵਜੇ ਸਾਡੇ ਵਰਗਾ ਤਾਂ ਪੈ ਜਾਂਦਾ, ਤੇ ਹੁਣ ਸਾਨੂੰ ਤਾਂ ਸਵੇਰੇ ਜਦ ਮੈਂ ਵੇਖਿਆ, ਮੈਂ ਟੀਵੀ ਤੋਂ ਵੀ ਵੇਖਿਆ, ਖਬਰ ਕੋਈ ਨਹੀਂ। ਫਿਰ ਦਾਸ ਨੇ ਤੁਹਾਨੂੰ ਖਬਰ ਦੇ ਦਿੱਤੀ। ਮੁੜ ਕੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਕੋਈ ਨਹੀਂ, ਕਹਿੰਦਾ ਰੂਟੀਨ ਚੈੱਕਅਪ ਲਈ ਗਏ ਆ। ਉਹ ਬਾਮਾ ਹੀਰ ਦਿਓ, 48 ਘੰਟੇ ਹੋ ਗਏ, ਕਿਹੜਾ ਰੂਟੀਨ ਦਾ ਚੈੱਕਅਪ ਹੁੰਦਾ? ਰੂਟੀਨ ਦਾ ਚੈੱਕਅਪ ਤੁਸੀਂ ਵੀ ਕਰਾਉਣ ਚਲੇ ਜਾਓ ਨਾ, 2 ਘੰਟਿਆਂ 'ਚ ਬੰਦਾ ਮੁੜ ਆਉਂਦਾ। ਇਹ ਤਾਂ ਸੀਐਮ ਸਾਹਿਬ ਨੇ ਵੀਵੀਆਈਪੀ ਪਰਸਨ ਹੈ, ਇਹਨਾਂ ਲਈ ਤਾਂ ਡਾਕਟਰ ਹੀ ਬਾਹਰ ਖੜਾ ਹੁੰਦਾ, ਮਸ਼ੀਨਾਂ ਵਿਹਲੀਆਂ ਹੁੰਦੀਆਂ, ਨਾਲ ਹੀ ਵੇਖ ਕੇ ਘਰੇ ਤੋਰ ਦਿੰਦੇ। ਸੋ ਰੂਟੀਨ ਪ੍ਰੋਬਲਮ ਜਿਹੜੀ ਆ, ਸਾਰੀ ਪ੍ਰੋਬਲਮ ਦੀ ਜੜ੍ਹ ਹੀ BMW ਹੈ।
ਪੰਚਾਇਤੀ ਚੋਣਾਂ ਨੂੰ ਲੈ ਕੇ ਪੁਲਿਸ ਵੱਲੋਂ ਸੁਰੱਖਿਆ ਦੇ ਚੱਲਦਿਆਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਉੱਥੇ ਹੀ ਅੱਜ ਤੋਂ ਨਾਮਜ਼ਦਗੀਆਂ ਪੱਤਰ ਦਾਖਲ ਕਰਾਉਣ ਲਈ ਆਰਓ ਕੇਂਦਰ ਸਥਾਪਿਤ ਕੀਤੇ ਗਏ। ਉੱਥੇ ਵੀ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਸਖਤ ਇੰਤਜ਼ਾਮ ਕੀਤੇ ਗਏ ਨੇ। ਜਾਣਕਾਰੀ ਦਿੰਦੇ ਹੋਏ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਵੱਲੋਂ ਸੁਰੱਖਿਆ ਨੂੰ ਲੈ ਕੇ ਨਿਰੀਖਣ ਕੀਤਾ ਗਿਆ। ਡੀਐਸਪੀ ਅਜਨਾਲਾ ਨੇ ਕਿਹਾ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਉਹਨਾਂ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਅਸਲਾ ਧਾਰਕਾਂ ਨੂੰ ਅਪੀਲ ਕਰਦੇ ਨੇ ਕਿ ਆਪੋ ਆਪਣਾ ਅਸਲਾ ਜਮ੍ਹਾਂ ਕਰਾਉਣ। ਜੇਕਰ ਕੋਈ ਅਸਲਾ ਜਮ੍ਹਾਂ ਨਹੀਂ ਕਰਾਉਂਦਾ ਤਾਂ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਗੁਰਦਾਸਪੁਰ ਦੇ ਨਿੱਜੀ ਹਸਪਤਾਲ ਵਿੱਚ ਪੱਥਰੀ ਦੇ ਆਪਰੇਸ਼ਨ ਲਈ ਦਾਖਲ ਹੋਏ ਮਰੀਜ਼ ਆਸ਼ੂਤੋਸ਼ ਮਹਾਜਨ ਨੂੰ ਸਰਕਾਰੀ ਹਸਪਤਾਲ ਦੇ ਡਾਕਟਰਾਂ ਦੀ ਟੀਮ ਨੇ ਵੀ ਜ਼ਿੰਦਾ ਹੋਣ ਦਾ ਦਾਅਵਾ ਕੀਤਾ ਸੀ। ਉਸ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਡਾਕਟਰਾਂ ਨੇ ਸਵੇਰੇ ਮ੍ਰਿਤਕ ਐਲਾਨ ਦਿੱਤਾ ਹੈ। ਪਰਿਵਾਰਕ ਮੈਂਬਰ ਆਸ਼ੂਤੋਸ਼ ਦੀ ਮ੍ਰਿਤਕ ਦੇਹ ਸਮੇਤ ਮੁੜ ਤੋਂ ਹਸਪਤਾਲ ਦੇ ਬਾਹਰ ਧਰਨੇ ਤੇ ਬੈਠ ਗਏ ਨੇ ਤੇ ਦੂਜੇ ਪਾਸੇ ਪਰਿਵਾਰ ਦੀ ਹਮਾਇਤ ਵਿੱਚ ਆਏ ਸੈਂਕੜੇ ਹੀ ਸਮਾਜਿਕ ਆਗੂ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬੱਬਰੀ ਨਾਕੇ ਤੋਂ ਉਹਨਾਂ ਦੇ ਵੱਲੋਂ ਜਾਮ ਲਗਾ ਦਿੱਤਾ ਗਿਆ। ਦੋਸ਼ ਇਹ ਲਾਏ ਜਾ ਰਹੇ ਨੇ ਕਿ ਪਰਿਵਾਰ ਨੂੰ ਨੌਜਵਾਨ ਦੇ ਬਚਣ ਦੀ ਉਮੀਦ ਦਿਖਾ ਕੇ ਵਰਗਲਾਇਆ ਗਿਆ ਤੇ ਲਾਸ਼ ਸਮੇਤ ਅੰਮ੍ਰਿਤਸਰ ਭੇਜ ਦਿੱਤਾ ਗਿਆ, ਜਦੋਂ ਕਿ ਆਸ਼ੂਤੋਸ਼ ਦੀ ਮੌਤ ਗੁਰਦਾਸਪੁਰ ਦੇ ਹਸਪਤਾਲ 'ਚ ਹੀ ਹੋ ਚੁੱਕੀ ਸੀ। ਇਲਜ਼ਾਮ ਇਹ ਵੀ ਨੇ ਕਿ ਨਿੱਜੀ ਹਸਪਤਾਲ ਦੇ ਡਾਕਟਰਾਂ ਵੱਲੋਂ ਆਪਣੀ ਗਲਤੀ ਲੁਕਾਉਣ ਲਈ ਇਹ ਸਾਰਾ ਡਰਾਮਾ ਰਚਿਆ ਗਿਆ।
ਬੱਚੇ ਦੀ ਮੌਤ ਹੋ ਗਈ ਆਸ਼ੂ ਦੀ। ਇਹ ਡਾਕਟਰ ਝੂਠ ਬੋਲ ਰਿਹਾ ਸੀਗਾ ਮਨਜੀਤ ਬੱਬਰ ਕਿ ਬੱਚਾ ਜੀਂਦਾ, ਇਹਨੂੰ ਅੰਮ੍ਰਿਤਸਰ ਭੇਜ ਦਿਓ, ਅਸੀਂ ਬਚਾ ਦਾਂਗੇ। ਅਸੀਂ ਡਾਕਟਰਾਂ ਦਾ ਬੋਰਡ ਬਿਠਾਇਆ, ਇਹ ਬਿਲਕੁਲ ਝੂਠ ਗੱਲ ਨਿਕਲੀ, ਬੱਚਾ ਇੱਥੇ ਹੀ ਮਰ ਗਿਆ ਸੀਗਾ। ਜਦੋਂ ਅੰਮ੍ਰਿਤਸਰ ਬੱਚਾ ਗਿਆ, ਅੰਮ੍ਰਿਤਸਰ ਦੇ ਡਾਕਟਰਾਂ ਨੇ ਕਿਹਾ ਕਿ ਇਹ ਤੇ ਆਲਰੇਡੀ ਮਰਿਆ ਹੋਇਆ। ਰਾਤ ਦੇ 2 ਵਜੇ ਉਹਨਾਂ ਕਿਹਾ ਵਾਪਸ ਲੈ ਜਾਓ। ਸਾਨੂੰ ਬੇਟੀ ਦਾ ਫੋਨ ਆਇਆ ਆਸ਼ੂ ਦੀ ਵਾਈਫ ਦਾ, ਅਸੀਂ ਕਿਹਾ ਵੀ ਰਾਤ ਨਾ ਪੁੱਤਰ, ਹੁਣ ਸਵੇਰੇ ਲੈ ਕੇ ਆਓ। ਸਵੇਰੇ 9 ਵਜੇ ਦਾ ਜਿਹੜਾ ਨਿਰੰਤਰ ਧਰਨਾ ਇੱਥੇ ਆ, ਵੇਖੋ ਕੈਮਰਾਮੈਨ ਜੀ ਵੇਖੋ, ਇੱਧਰ ਲਾਸ਼ ਪਈ ਹੈ ਸੜਕ ਤੇ। ਲਾਸ਼ ਸੜਕ ਤੇ ਰੱਖ ਕੇ ਅਸੀਂ 9 ਵਜੇ ਦਾ ਧਰਨਾ ਦੇ ਰਹੇ ਹਾਂ। ਵੇਖੋ ਸੰਗਤ ਦਾ ਇਕੱਠ ਕਿੰਨਾ, ਕਿੰਨੀ ਦੁਨੀਆ ਖਰਾਬ ਹੋ ਰਹੀ ਆ, ਲੇਕਿਨ ਗੁਰਦਾਸਪੁਰ ਦੇ ਪ੍ਰਸ਼ਾਸਨ ਤੇ ਕੋਈ ਵੀ ਸਿਰ ਤੇ ਜੂੰ ਨਹੀਂ ਸਰਕ ਰਹੀ।
ਇੱਕ ਮੁਰਦਾ ਇਨਸਾਨ ਕਹੀ ਜਾਂਦੇ ਆ ਕਿ ਉਹ ਜ਼ਿੰਦਾ ਵਾ, ਇੱਕ ਵੈਂਟੀਲੇਟਰ ਲਾ ਕੇ, ਇੱਕ ਝੂਠ ਬੋਲ ਕੇ। ਪਹਿਲਾਂ ਉਹਨੂੰ ਗਲਤ ਇੰਜੈਕਸ਼ਨ ਲਾ ਕੇ ਇਹਨੇ ਮਾਰ ਦਿੱਤਾ, ਫਿਰ ਕਹਿ ਦਿੱਤਾ ਗਿਆ ਕਿ ਉਹ ਹੈਗਾ ਵਾ। ਸਰ, ਕੱਲ੍ਹ ਸਾਰੇ ਕਹਿੰਦੇ ਸੀ ਕਿ ਉਹ ਹੈ ਨਹੀਂ। ਇਹਨਾਂ ਨੇ ਮੈਨੂੰ ਅੰਦਰ ਬੁਲਾ ਕੇ, ਸਰਕਾਰੀ ਹਸਪੀਟਲ ਤੋਂ ਟੀਮ ਆਈ, ਉਹਨਾਂ ਨੇ ਵੀ ਝੂਠ ਬੋਲਿਆ ਵੀ ਇਹਨਾਂ ਦੇ ਸਾਹ ਚੱਲਣ ਦੇ, ਜਦ ਕਿ ਉਹਨਾਂ ਦੇ ਸਾਹ ਹੈ ਨਹੀਂ। ਉਹ ਸਿਰਫ ਇੱਕ ਮਸ਼ੀਨਾਂ ਨਾਲ ਜੋ ਵੀ ਇਹਨਾਂ ਨੇ ਕੀਤੇ ਦਾ ਸੀ ਉਹੀ।
ਡਾਕਟਰ ਕੇਡੀ ਵੀ ਮਿਲੇ ਦਾ ਉਹਨਾਂ ਨਾਲ? ਡਾਕਟਰ ਕੇਡੀ ਵੀ ਮਿਲੇ ਦਾ ਉਹਨਾਂ ਨਾਲ?
ਨਹੀਂ, ਫਿਰ ਆਪਾਂ ਉੱਥੇ ਇੱਥੋਂ ਆਪਾਂ ਕੇਡੀ ਹਸਪੀਟਲ ਗਏ ਆ, ਉਹਨਾਂ ਨੇ ਸਾਨੂੰ ਜਾਂਦੇ ਕਹਿਤਾ ਕਿ ਤੁਹਾਡਾ ਬੰਦਾ ਬਹੁਤ ਸੀਰੀਅਸ ਆ, 2-3% ਆ ਸਿਰਫ, ਤੇ ਤੁਸੀਂ ਆਪਾਂ ਸਵੇਰੇ ਵੇਖ ਲਾਂਗੇ। ਮਤਲਬ ਉਹ ਹੈ ਹੀ ਨਹੀਂ। ਸਵੇਰੇ ਵੀ ਜਦੋਂ ਆਪਾਂ ਉਹਨਾਂ ਨੂੰ ਕਿਹਾ, ਉਹਨਾਂ ਨੇ ਵੈਂਟੀਲੇਟਰ ਤੋਂ ਜਿੱਦਾਂ ਲਾਇਆ, ਲਾਉਣ ਦੀ ਦੇਰ ਆ, ਉਹਨਾਂ ਦੇ ਸਾਹ ਹੀ ਮੁੱਕ ਗਏ।
ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਭਰ ਵਿੱਚ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ। ਇਸ ਦੇ ਚੱਲਦਿਆਂ ਅੰਮ੍ਰਿਤਸਰ ਦੇ ਬਲਾਕ ਅਜਨਾਲਾ ਅੰਦਰ ਵੀ ਚੋਣ ਕਮਿਸ਼ਨ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ, ਜਿਹਦੇ ਚੱਲਦੇ ਆਰਓ ਸਥਾਪਿਤ ਕੀਤੇ ਗਏ ਨੇ ਤੇ ਉੱਥੇ ਹੀ ਵੱਖ-ਵੱਖ ਪਿੰਡਾਂ ਦੇ ਆਰਓ ਸਥਾਪਿਤ ਹੋਏ ਨੇ, ਜਿੱਥੇ ਵੱਖ-ਵੱਖ ਪਿੰਡਾਂ ਦੇ ਉਮੀਦਵਾਰ ਆ ਕੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਾਉਣਗੇ। ਉੱਥੇ ਹੀ ਅੱਜ ਪਹਿਲਾ ਦਿਨ ਹੋਣ ਕਰਕੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਲਈ ਬਹੁਤ ਘੱਟ ਉਮੀਦਵਾਰ ਪਹੁੰਚ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਆਰਓ ਅਸ਼ਨੀਲ ਸਿੰਘ ਨੇ ਕਿਹਾ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਿਕ ਉਹਨਾਂ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਜਿਹੜਾ ਵੀ ਉਮੀਦਵਾਰ ਆਵੇਗਾ ਉਸ ਦੇ ਨਾਮਜ਼ਦਗੀ ਪੱਤਰ ਦਾਖਲ ਕਰੇ ਜਾਣਗੇ। ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਉਹਨਾਂ ਨਾਲ ਸੰਪਰਕ ਕਰੇ ਤੇ ਜੇਕਰ ਕੋਈ ਆਪਣੇ ਕਾਗਜ਼ ਵੀ ਨਹੀਂ ਭਰ ਸਕਦਾ ਤਾਂ ਉਸ ਦੇ ਕਾਗਜ਼ ਵੀ ਭਰ ਕੇ ਦਿੱਤੇ ਜਾਣਗੇ।
ਅੱਜ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਮਿਤੀ 27 ਤੋਂ ਲੈ ਕੇ 4 ਤਰੀਕ ਤੱਕ ਨਾਮਜ਼ਦਗੀ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਾ ਹੈ। ਇਹਦੇ ਲਈ ਅੱਜ ਪਹਿਲਾ ਦਿਨ ਹੈ ਤੇ ਅਸੀਂ ਜਿਹੜੇ ਹੈਗੇ ਜਿੰਨੇ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਨਾਮਜ਼ਦਗੀ ਆਪਣੀ ਭਰਨ ਤੇ ਵਧੀਆ ਇਲੈਕਸ਼ਨ ਪੰਚਾਇਤਾਂ ਦੇ ਹੋਣ।
All India anti terrorist front Amritsar ਇਕਾਈ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ਼ਰਧਾਂਜਲੀ ਸਮਾਰੋਹ ਦਾ ਆਯੋਜਨ ਸੰਗਠਨ ਦੇ ਦਫ਼ਤਰ ਮਕਬੂਲ ਰੋਡ ਵਿਖੇ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਆਲ ਇੰਡੀਆ ਅੱਤਵਾਦ ਵਿਰੋਧੀ ਸੰਗਠਨ ਦੇ ਚੇਅਰਮੈਨ ਮਨਿੰਦਰਜੀਤ ਸਿੰਘ ਬਿੱਟਾ ਦੇ ਨਿੱਜੀ ਸਕੱਤਰ ਸਾਹਿਬ ਸਿੰਘ ਤੇ ਪੰਜਾਬ ਦੇ ਜਨਰਲ ਸਕੱਤਰ ਪਵਨ ਸੈਣੀ ਪਹੁੰਚੇ। ਇਸ ਮੌਕੇ ਆਏ ਹੋਏ ਸੰਗਠਨ ਦੇ ਮੈਂਬਰਾਂ ਤੇ ਅਹੁਦੇਦਾਰਾਂ ਨੇ ਭਗਤ ਸਿੰਘ ਜੀ ਦੀ ਤਸਵੀਰ ਤੇ ਫੁੱਲਾਂ ਦੇ ਹਾਰ ਪਾ ਕੇ ਸ਼ਰਧਾਂਜਲੀ ਭੇਂਟ ਕੀਤੀ ਤੇ ਸ਼ਹੀਦ ਭਗਤ ਸਿੰਘ ਅਮਰ ਰਹੇ ਤੇ ਦੇਸ਼ ਕੇ ਸ਼ਹੀਦ ਅਮਰ ਰਹੇ ਦੇ ਨਾਅਰੇ ਲਗਾਏ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਹੋਰਾਂ ਨੂੰ ਉਹਨਾਂ ਦੇ ਜਨਮ ਦਿਨ ਤੇ All India Anti Terror Front ਵੱਲੋਂ ਸਾਰੇ ਸਾਥੀਆਂ ਨੇ ਉਹਨਾਂ ਜਨਮ ਦਿਨ ਤੇ ਸ਼ਰਧਾਂਜਲੀ ਭੇਟ ਕੀਤੀ ਹੈ ਔਰ ਫਰੰਟ ਦੇ ਸਾਰੇ ਕਾਰਜਕਰਤਾ ਹਮੇਸ਼ਾ ਹੀ ਯੋਧਿਆਂ ਦੇ ਦਿਨ ਮਨਾਉਂਦੇ ਰਹਿੰਦੇ ਨੇ।
ਡੀਐਸਪੀ ਸਿਟੀ ਤਰਨਤਾਰਨ ਕਮਲਮੀਤ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਮੀਡੀਆ ਨਾਲ ਮੁਖਾਤਿਬ ਹੁੰਦਿਆਂ ਉਹਨਾਂ ਕਿਹਾ ਕਿ ਪੁਲਿਸ ਨੇ ਵੱਖ-ਵੱਖ ਮਾਮਲਿਆਂ 'ਚ ਦੋ ਮੁਲਜ਼ਮਾਂ ਨੂੰ ਕਾਬੂ ਕਰਕੇ ਨਾਜਾਇਜ਼ ਹਥਿਆਰ ਬਰਾਮਦ ਕੀਤੇ ਨੇ ਤੇ ਮੁਲਜ਼ਮਾਂ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹਨੇ ਜਿਹੜੀ ਆ ਉਹ ਨਿਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ। ਉਹ ਫਾਇਰਿੰਗ 'ਚ ਵਰਤਿਆ ਗਿਆ ਪਿਸਟਲ ਵੀ ਬਰਾਮਦ ਹੋ ਗਿਆ ਵਾ ਤੇ ਇਹਦਾ ਇੱਕ ਸਾਥੀ ਵਰਿੰਦਰ ਆ, ਉਹ ਅਜੇ ਅਰੈਸਟ ਕਰਨ ਵਾਲਾ ਰਹਿੰਦਾ, ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ। ਇਦਾਂ ਹੀ ਕੱਲ SHO city ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਪਛਾਤੇ ਵਿਅਕਤੀ ਸ਼ੱਕੀ ਹਾਲਤ 'ਚ ਫਿਰ ਰਹੇ ਆ, ਜਿੱਥੇ ਪੁਲਿਸ ਪਾਰਟੀ ASI Sukhdev Singh ਦੇ ਨਾਲ ਉੱਥੇ ਸਰਚ ਕਰਨ ਲਈ ਗਈ ਤੇ ਉੱਥੇ ਵਰਨ ਸੱਬਰਵਾਲ ਤੇ ਇੱਕ ਬਾਅਦ ਚ ਪਛਾਣ ਹੋਈ ਕਰਨ ਮੁੰਡਾ, ਇਹ ਦੋ ਪੁਲਿਸ ਪਾਰਟੀ ਨੂੰ ਵੇਖ ਕੇ ਭੱਜੇ, ਜਿੱਥੇ ਵਰਨ ਸੱਬਰਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ 3 315 ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਅਗਾਂਹ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ?
ਹਾਂ, ਵਿਸ਼ਾਲ ਸ਼ਾਖੇ ਤੇ ਪਹਿਲੋਂ ਵੀ ਪਰਚੇ ਦਰਜ ਹੈਗੇ ਆ ਤੇ ਆ ਵਰਨ ਤੇ ਅਜੇ ਪਹਿਲਾਂ ਹੀ ਪਰਚਾ ਵਾ, ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪੜਤਾਲ ਕਰਨ ਦੇ ਆ।
ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਦੇ ਭਾਈ ਅਮਨਦੀਪ ਸਿੰਘ ਜੀ ਵੱਲੋਂ ਕਥਾਵਾਚਕ ਭਾਈ ਗੁਰਚਰਨ ਸਿੰਘ ਦੀ ਕਥਾ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਉਹਨਾਂ ਨਾਲ ਹੀ ਸਮੂਹ ਸੰਗਤ ਨੂੰ ਅਪੀਲ ਕਰਦੇ ਕਿਹਾ ਕਿ ਭਾਈ ਗੁਰਚਰਨ ਸਿੰਘ ਜੀ ਦੀ ਕਥਾ ਸੁਣ ਕੇ ਆਪਣਾ ਜੀਵਨ ਸਫਲਾ ਕਰੋ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।